ਪੁਲਿਸ ਥਾਣੇ ਦੇ ਵਿੱਚ ਕਿੰਨੇ ਪਰਚੇ ਦਰਜ ਹੁੰਦੇ ਆ? ਪਰਚਾ ਦਰਜ ਹੋਣ ਤੋਂ ਬਾਅਦ ਉਹਦਾ ਚਲਾਨ ਬਣਾ ਕੇ ਉਹ ਜਿਹੜਾ ਵਾ ਮਤਲਬ ਕੋਰਟ ਦੇ ਵਿੱਚ ਸਬਮਿਟ ਕਰਨਾ ਆ, ਤੇ ਉਹਦੇ ਵਿੱਚ ਵੀ ਖਰਚਾ ਹੁੰਦਾ ਹੈ। ਜਿਹੜਾ ਆਈਓ ਦਾ ਖਰਚਾ ਹੁੰਦਾ ਨਾ, ਇੱਕ ਆਈਓ ਕੋ ਕਿੰਨੇ ਕਿੰਨੇ ਪਰਚੇ ਹੁੰਦੇ ਆ, ਉਹ ਹੁਣ ਮਤਲਬ ਆਪਣੀ ਤਨਖਾਹ ਚੋਂ ਵੀ ਕਿੱਥੇ ਦੇਈ ਜਾਊ। ਇਹ ਜਿਹੜੇ ਅੰਦਰਲੇ ਖਰਚੇ ਨੇ ਉਹ ਬਹੁਤ ਜ਼ਿਆਦਾ। ਹੁਣ ਪੋਸਟਮਾਰਟਮ ਕਰਾਉਣ ਜਾਣਾ ਨਾ ਕਿਸੇ ਪੁਲਿਸ ਮੁਲਾਜ਼ਮ ਨੇ, ਆਈਓ ਨੇ, ਤੇ ਉਹਦਾ ਉੱਥੇ ਵੀ ਖਰਚਾ ਆ।
ਉਹ ਪਰਸਨਲ ਖਰਚਾ ਹੋ ਜਾਂਦਾ ਹੈ।
ਨਹੀਂ,
ਤਿੰਨ ਤੋਂ ਚਾਰ ਹਜ਼ਾਰ ਦਾ ਖਰਚਾ ਮੇਰੇ ਖਿਆਲ ਉਹਦੀ ਜੇਬ ਹੋ ਜਾਂਦਾ।
ਗੱਲ ਕਰਪਸ਼ਨ ਦੀ ਹੈ, ਕਰਪਸ਼ਨ ਨੂੰ ਰੋਕਣਾ ਤੇ ਜ਼ੀਰੋ ਟੋਲਰੈਂਸ ਤੇ ਕੰਮ ਕਰਨਾ ਜੀ। ਅਸੀਂ ਆਪਣੇ ਮੁੱਖ ਮੰਤਰੀ ਸਾਹਿਬ ਕਹਿੰਦੇ ਆ ਆ ਸਾਰੇ ਫੰਡਸ ਕਰਨ ਹਾਂ, ਅਵੇਲੇਬਲ ਕਰਨ ਹਾਂ, ਵੀ ਠੀਕ ਹੈ, ਜਿਹੜੇ ਬੰਦੇ ਨੇ ਜਿੰਨੇ ਪਰਚੇ ਦਿੱਤੇ ਆ, ਜਿੰਨੇ ਉਹਦੇ ਮਤਲਬ ਖਰਚਾ ਟੋਟਲ ਆਉਂਦਾ ਆ ਇੱਕ ਚਲਾਨ ਪੇਸ਼ ਕਰਨ ਦਾ, ਜਾਂ ਮਤਲਬ ਕੀ ਕਹਿੰਦੇ ਆ ਮਤਲਬ ਬੰਦੇ ਨੂੰ ਫੜਨ ਤੱਕ ਜਾਣ ਦਾ, ਜਾਂ ਪੋਸਟਮਾਰਟਮ ਕਰਾਉਣ ਦਾ, ਜਾਂ ਜਿੰਨੇ- ਜਿਹੜੇ ਆਉਂਦੇ ਆ ਦੇਣ ਖਰਚੇ, ਫੇਰ ਕਰਨੀ ਇਹ ਜ਼ੀਰੋ ਟੋਲਰੈਂਸ ਤੇ ਕੰਮ ਕਰਨਾ।
ਇਹ ਪਿਛਲੀਆਂ ਸਰਕਾਰਾਂ ਦੇ ਵਿੱਚ ਖਰਚੇ ਮਿਲਦੇ ਸੀਗੇ?
ਕਿਤੇ ਵੀ ਨਹੀਂ ਮਿਲੇ ਹੁਣ ਤੱਕ ਇਹਨਾਂ ਨੂੰ। ਕਦੇ ਉੱਪਰਲੇ ਅਧਿਕਾਰੀ ਵੀ ਉਹ ਵੀ ਖਿਲਾਫ ਲੋਕ ਲੈ ਜਾਂਦੇ ਵੀ ਬੰਦੇ ਨੂੰ ਫੜਨ ਜਾਓ, ਉੱਥੇ ਤੱਕ ਜਾਓ, ਤੁਹਾਨੂੰ ਖਰਚ ਤੁਹਾਨੂੰ ਮਤਲਬ ਕੀ ਕਹਿੰਦੇ ਇਨਾਮ ਦੇਵਾਂਗੇ, ਖਰਚਾ ਮਿਲੂਗਾ। ਮਿਲਦਾ ਕਿਸੇ ਨੂੰ ਕੱਖ ਨਹੀਂ। ਹਾਂ, ਇਹ ਮਤਲਬ ਰੋਟੀ ਵੀ ਵਿਚਾਰਿਆਂ ਨੇ ਆਪਣੇ ਕੋਲੋਂ ਪੱਲੇ ਬੱਧੀ ਹੁੰਦੀ ਆ ਨਾਲ ਜਾਣ ਵਾਸਤੇ।
ਉਹਦਾ ਉਹਦਾ ਅਸੀਂ ਅ, ਕਈ ਵਾਰੀ ਪੁਲਿਸ ਮਹਿਕਮੇ ਦੇ ਕੁਝ ਲੋਕਾਂ ਕੋਲ ਬੈਠੇ ਆ, ਜਿਹੜੇ ਯਾਰ ਦੋਸਤ ਹੈਗੇ ਨੇ ਸਾਡੇ, ਉਹ ਵੀ ਇਹ ਗੱਲਾਂ ਜਿਹੜੀ ਮੁੱਖ ਰੱਖਦੇ ਨੇ, ਕਹਿੰਦੇ ਨੇ ਵੀ ਇਸ ਚੀਜ਼ ਨੂੰ ਚੱਕੋ, ਅਸੀਂ ਜੇ ਚੱਕ ਵੀ ਦਈਏ ਲੇਕਿਨ ਪੂਰੀ ਨਹੀਂ ਹੁੰਦੀ ਹੈਗੀ, ਕਾਫੀ ਸਾਲਾਂ ਤੋਂ ਆਪਾਂ ਕਰਦੇ ਆ ਰਹੇ ਹਾਂ।
ਨਹੀਂ, ਮੈਂ- ਹਾਂਜੀ, ਅੱਜ ਹੋ ਗਈਆਂ ਗੱਲਾਂ ਸਾਰੀਆਂ ਨਾ।
ਗੱਲਾਂ ਹੋ ਗਈਆਂ।
ਹਾਂ।